ਜਿਹੜਾ ਅਮ੍ਰਿਤਪਾਲ ਕਹਿੰਦਾ ਸੀ ਮੈਂ ਪੰਜਾਬ ਨੂੰ ਬਚਾਉਣਾ ਹੈ, ਯੂਥ ਨੂੰ ਬਸਾਉਣ ਬਚਾਉਣਾ ਹੈ, ਤੇ ਉਹਦਾ ਪਾਪਾ ਤਰਸੇਮ ਸਿੰਘ ਵੀ ਇਹ ਕਹਿੰਦਾ ਫਿਰਦਾ ਕਿ ਮੈਂ ਯੂਥ ਨੂੰ ਬਚਾਉਣਾ ਹੈ। ਤੇ ਤਕਰੀਬਨ ਮੈਂ ਬਹੁਤ ਵੀਡੀਓ ਵਿੱਚ ਕਹਿ ਦਿੱਤਾ ਕਿ ਪੱਚੀ ਤੀਹ ਕਰੋੜ ਰੁਪਇਆ ਸੌਖਾ ਹੀ ਇਹ ਕਮਾ ਕੇ ਆਪਣਾ ਘਰ ਭਰ ਗਏ। ਮੁੰਡਾ ਐਮਪੀ ਬਣ ਗਿਆ। ਚਲੋ ਐਮਪੀ ਤਾਂ ਹੁਣ ਬਸ ਕੇਵਲ ਨਾਂ ਦੇ ਨਾਲ ਲੱਗਿਆ ਹੀ ਹੈ, ਛੱਡਣਾ ਤਾਂ ਹੈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਾਪਾ ਜੀ ਨੂੰ ਇੱਕ ਬੇਨਤੀ ਕਰਨੀ ਹੈ। ਮੇਰਾ ਪਾਪਾ ਨਹੀਂ, ਮੇਰਾ ਪਾਪਾ ਤਾਂ ਬਹੁਤ ਸ਼ਰੀਫ ਹੈ। ਅਮ੍ਰਿਤਪਾਲ ਦੇ ਪਾਪੇ ਦੀ ਗੱਲ ਕਰਦੇ ਹਾਂ, ਤਰਸੇਮ ਸਿੰਘ ਦੀ। ਤੇ ਉਹਦੀ ਕਰਤੂਤ ਇੱਕ ਸਾਹਮਣੇ ਆਈ ਹੈ। ਨਹੀਂ ਨਹੀਂ ਉਹਦੀ ਨਹੀਂ, ਉਹਦੇ ਮੁੰਡੇ ਦੀ। ਉਹਦਾ ਮੁੰਡਾ ਕੌਣ ਹੈ ਜੀ? ਅਮ੍ਰਿਤਪਾਲ। ਕਿੱਥੇ ਬੈਠਾ ਹੈ? ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਨਾਲ ਉਹਦੇ ਸਾਥੀ ਬੈਠੇ ਆ। ਹੁਣ ਜਿਹੜੀ ਮੈਂ ਘਟਨਾ ਦੱਸੀ ਹੈ ਨਾ, ਮੈਂ ਜਦੋਂ ਇਹ ਘਟਨਾ ਸੁਣੀ ਹੈ ਨਾ, ਹਾਲਾਂਕਿ ਮੈਨੂੰ ਇਹ ਹਾਲਾਤ ਬਾਰੇ ਸਾਰਾ ਕੁਝ ਪਤਾ ਹੈ, ਪਰ ਜਦੋਂ ਅੱਜ ਮੈਂ ਇਹ ਚੀਜ਼ ਲਿਖ ਰਿਹਾ ਸੀ ਤੇ ਉਦੋਂ ਮੇਰੀ ਰੂਹ ਕੰਬ ਗਈ। ਜਿਹੜਾ ਅਮ੍ਰਿਤਪਾਲ ਕਹਿੰਦਾ ਸੀ ਮੈਂ ਪੰਜਾਬ ਨੂੰ ਬਚਾਉਣਾ ਹੈ, ਯੂਥ ਨੂੰ ਬਸਾਉਣ ਬਚਾਉਣਾ ਹੈ, ਤੇ ਉਹਦਾ ਪਾਪਾ ਤਰਸੇਮ ਸਿੰਘ ਵੀ ਇਹ ਕਹਿੰਦਾ ਫਿਰਦਾ ਕਿ ਮੈਂ ਯੂਥ ਨੂੰ ਬਚਾਉਣਾ ਹੈ। ਤੇ ਤਕਰੀਬਨ ਮੈਂ ਬਹੁਤ ਵੀਡੀਓ ਵਿੱਚ ਕਹਿ ਦਿੱਤਾ ਕਿ ਪੱਚੀ ਤੀਹ ਕਰੋੜ ਰੁਪਇਆ ਸੌਖਾ ਹੀ ਇਹ ਕਮਾ ਕੇ ਆਪਣਾ ਘਰ ਭਰ ਗਏ। ਮੁੰਡਾ ਐਮਪੀ ਬਣ ਗਿਆ। ਚਲੋ ਐਮਪੀ ਤਾਂ ਹੁਣ ਬਸ ਕੇਵਲ ਨਾਂ ਦੇ ਨਾਲ ਲੱਗਿਆ ਹੀ ਹੈ, ਛੱਡਣਾ ਤਾਂ ਹੈ ਨਹੀਂ। ਚਲੋ ਉਸ ਗੱਲ ਤੇ ਆਉਣਾ ਜਿਹੜੀ ਮੈਂ ਗੱਲ ਤੁਹਾਨੂੰ ਕਹਿਣੀ ਹੈ। ਜਦੋਂ ਅਜਨਾਲਾ ਥਾਣੇ ਤੇ ਜਾ ਕੇ, ਜਾਣੀ ਕਿ ਅਜਨਾਲੇ ਥਾਣੇ ਤੇ ਇਹਨਾਂ ਨੇ ਜਾ ਕੇ ਹਮਲਾ ਕੀਤਾ, ਪੁਲਿਸ ਦੀ ਕੁੱਟਮਾਰ ਹੋਈ, ਤੇ ਉਸ ਵਕਤ ਮੈਨੂੰ ਇਦਾਂ ਲੱਗਦਾ ਹੈ ਵੀ ਪੰਜਾਬ ਪੁਲਿਸ ਦੇ ਜਿਹੜੇ ਆਫੀਸਰ ਸੀ, ਪੁਲਿਸ ਕਰਮਚਾਰੀ ਸੀ, ਬਹੁਤ ਸਿਆਣੇ ਸਮਝ ਵਾਲੇ ਸੀ। ਸਿਆਣੇ ਸਮਝ ਵਾਲੇ ਤਾਂ ਸੀ ਕਿਉਂਕਿ ਇਹਨਾਂ ਦੇ ਕੋਲ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਸੀਗਾ ਪਾਲਕੀ ਦੇ ਵਿੱਚ। ਉਹ ਚਾਹੁੰਦੇ ਸੀ ਵੀ ਜੇ ਸਾਡੇ ਕੋਲੋਂ ਕੋਈ ਉੱਨੀ ਇੱਕੀ ਹੋ ਗਈ ਤਾਂ ਜਿਵੇਂ ਬਰਗਾੜੀ ਕਾਂਡ ਵਾਪਰਿਆ ਸੀ ਵੀ ਸਾਡੇ ਤੋਂ ਦਾਗ ਨਾ ਲੱਗ ਜੇ। ਪੁਲਿਸ ਨੇ ਮੂਹਰੋਂ ਕੋਈ ਲਾਠੀ ਚਾਰਜ ਵਗੈਰਾ ਕੀਤਾ ਨਹੀਂ। ਉਹਨਾਂ ਦੀ ਸਿਆਣਪ ਸੀ ਔਰ ਉਹਨਾਂ ਦਾ ਸਿਦਕ ਹੈ ਗੁਰੂ ਸਾਹਿਬ ਪ੍ਰਤੀ। ਪਰ ਇਹਨਾਂ ਮਾਂ ਦੇ ਪੁੱਤਾਂ ਨੇ ਪੁਲਿਸ ਦੇ ਨਾਲ ਜਿਹੜੀ ਧੱਕਾ ਮੁੱਕੀ ਕੀਤੀ, ਕੁੱਟਮਾਰ ਹੋਈ, ਤੇ ਉਹ ਘਟਨਾਕ੍ਰਮ ਦਾ ਜਿਹੜਾ ਪਰਚੇ ਪਏ ਨੇ, ਇਹ ਦਸ ਗਿਆਰਾਂ ਤਾਂ ਇਹ ਅਮ੍ਰਿਤਪਾਲ ਵਰਗੇ ਡਿਬਰੂਗੜ੍ਹ ਜੇਲ੍ਹ ਬੈਠੇ ਆ, ਉਹਨਾਂ ਵਿੱਚੋਂ ਚਾਲੀ ਤੋਂ ਪੰਤਾਲੀ ਤੱਕ ਉਹ ਮੁੰਡੇ ਨੇ ਜਿਨ੍ਹਾਂ ਦੇ ਪਰਚੇ ਪੈ ਗਏ, ਉਹ ਜੇਲ੍ਹਾਂ ਵਿੱਚ ਨੇ, ਉਹਨਾਂ ਦੀ ਅੱਜ ਤੱਕ ਜ਼ਮਾਨਤ ਨਹੀਂ ਹੋਈ।
ਇਹ ਤਾਂ ਉਹ ਨੇ ਜਿਨ੍ਹਾਂ ਦੀ ਜ਼ਮਾਨਤ ਨਹੀਂ ਹੋਈ, ਜੇਲ੍ਹਾਂ ਵਿੱਚ ਬੈਠੇ ਨੇ। ਤੇ ਇੱਕ ਮੈਨੂੰ ਜਿਹੜੀ ਹੋਰ ਕਾਲ ਆਈ ਆ, ਅੱਸੀ ਪਚਾਸੀ ਉਹ ਮੁੰਡੇ ਆ ਜਿਹਨਾਂ ਦੇ ਪਰਚੇ ਪੈ ਗਏ, ਪਰਚੇ ਤਾਂ ਚੱਲ ਛੋਟੇ ਸੀਗੇ, ਤੇ ਉਹਨਾਂ ਦੇ ਪਾਸਪੋਰਟ ਨਹੀਂ ਬਣੇ। ਕਈਆਂ ਨੇ ਆਈਲੈਟਸ ਕੀਤੀ ਹੋਈ ਸੀ, ਕਈਆਂ ਨੇ ਕਿਸੇ ਕੁੜੀ ਦੇ ਨਾਲ ਸੈਟਲਮੈਂਟ ਕੀਤੀ ਸੀ ਬਾਹਰ ਜਾਣ ਵਾਸਤੇ, ਉਹਨਾਂ ਦਾ ਪਾਸਪੋਰਟ ਨਹੀਂ ਬਣਿਆ ਪਰਚਾ ਪੈਣ ਕਰਕੇ। ਤੇ ਹੁਣ ਤੁਸੀਂ ਇਹਨਾਂ ਕਤੀੜਾਂ ਤੋਂ, ਮੈਂ ਤਾਂ ਸ਼ਬਦ ਵਰਤਾਂ ਵੀ ਜਵਾਬ ਮੰਗੋ। ਤੁਸੀਂ ਕਹਿੰਦੇ ਸੀ ਪੰਜਾਬ ਨੂੰ ਬਚਾਉਣਾ ਹੈ, ਅੰਮ੍ਰਿਤਪਾਲ ਦੇ ਭਾਪੇ ਨੂੰ ਪੁੱਛੋ ਵੀ ਜਿਹੜੇ ਚਾਲੀ ਪੰਤਾਲੀ ਜੇਲ੍ਹਾਂ ਵਿੱਚ ਬੈਠੇ ਨੇ, ਉਹਨਾਂ ਦੀ ਜ਼ਮਾਨਤ ਨਹੀਂ ਹੋਈ, ਕੋਈ ਪੈਰਵਾਈ ਕੀਤੀ ਹੈ ਉਹਨਾਂ ਦੀ? ਕਿਤੇ ਸਟੇਟਮੈਂਟ ਦਿੱਤੀ ਹੋਵੇ ਵੀ ਮੇਰੇ ਵਿਗੜੇ ਹੋਏ ਕਾਕੇ ਦੇ ਨਾਲ ਆਹ ਪੰਤਾਲੀ ਹੋਰ ਵੀ ਫੜੇ ਹੋਏ ਨੇ, ਕਿ ਦੱਸਿਆ ਅੰਮ੍ਰਿਤਪਾਲ ਦੇ ਭਾਪੇ ਨੇ? ਜਾਂ ਅਸੀਂ ਜਿਹੜੇ ਆ ਮੀਡੀਆ ਵਾਲੇ, ਮੈਂ ਦਲਾਲ ਕਹਿ ਲਾ, ਉਹਨਾਂ ਕਿਤੇ ਸਵਾਲ ਕੀਤਾ ਇਹਨਾਂ ਨੇ ਵੀ ਜਿਹਨਾਂ ਦੇ ਚਾਲੀ ਪੰਤਾਲੀ ਤੇ ਹੋਰ ਪਰਚੇ ਪਏ ਨੇ, ਜੇਲ੍ਹਾਂ ਵਿੱਚ ਬੈਠੇ ਨੇ, ਜ਼ਮਾਨਤ ਨਹੀਂ ਅਜੇ ਤੱਕ ਹੋ ਸਕੀ ਉਹਨਾਂ ਦੀ, ਕਾਰਨ ਕੀ ਹੈ? ਉਹਨਾਂ ਦੀ ਕਿਤੇ ਪੈਰਵਾਈ ਕੀਤੀ ਹੈ? ਕਿੱਡਾ ਵੱਡਾ ਢੰਡੋਰਾ ਪਿੱਟਿਆ ਸੀ, ਪੰਜਾਬ ਨਸ਼ੇੜੀ ਹੋ ਗਿਆ ਲੋਕੋ, ਨਸ਼ਿਆਂ ਤੋਂ ਮੁਕਤ ਕਰਨਾ ਹੈ, ਯੂਥ ਨੂੰ ਬਚਾਉਣਾ ਹੈ ਲੋਕੋ, ਪੰਜਾਬ ਦੀ ਨੌਜਵਾਨੀ ਬਚਾਉਣੀ ਹੈ, ਅਸੀਂ ਅੰਮ੍ਰਿਤ ਸੰਚਾਰ ਕਰਾਉਣੇ ਨੇ ਵੱਡੇ ਵੱਡੇ, ਕਿੱਡੀਆਂ ਕਿੱਡੀਆਂ ਡੀਂਗਾਂ ਮਾਰੀਆਂ ਸੀ। ਇਹ ਕਿੰਨੀ ਗਿਣਤੀ ਹੈ? ਅੱਸੀ ਪਚਾਸੀ ਮੁੰਡੇ ਉਹ ਨੇ ਜਿਨ੍ਹਾਂ ਦੇ ਪਾਸਪੋਰਟ ਨਹੀਂ ਬਣੇ, ਪਰਚੇ ਪਏ ਹੋਏ ਨੇ, ਤੇ ਪੰਤਾਲੀ ਪਤਾ ਨਹੀਂ ਛਿਆਲੀ ਇਹੋ ਜਿਹਾ ਕੁਛ ਗਿਣਤੀ ਹੋਰ ਹੈ ਜਿਹੜੇ ਜੇਲ੍ਹਾਂ ਵਿੱਚ ਬੈਠੇ ਆ, ਉਹਨਾਂ ਦੀ ਜ਼ਮਾਨਤ ਨਹੀਂ ਹੋਈ। ਜੇ ਤੁਸੀਂ ਦੋ ਢਾਈ ਸੌ ਬੰਦੇ ਦੀ ਗੱਲ ਨਹੀਂ ਕਰ ਸਕੇ, ਪੈਰਵਾਈ ਨਹੀਂ ਕਰ ਸਕੇ ਜਿਹਨਾਂ ਦੇ ਨਾਰਮਲ ਪਰਚੇ ਸੀ, ਤੇ ਤੁਸੀਂ ਪੰਜਾਬ ਨੂੰ ਬਚਾਉਣ ਦੀਆਂ ਗੱਲਾਂ ਕਿਉਂ ਕਰਦੇ ਹੋ ਬਈ? ਤੁਸੀਂ ਪੰਜਾਬ ਨੂੰ ਕਿੱਥੇ ਬਚਾਇਆ ਦੱਸਿਓ। ਚਲੋ ਮੈਂ ਆਪਣੀ ਗੱਲ ਛੱਡ ਦਿੰਦਾ, ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਜਿਹੜੇ ਸੁਹਿਰਦ ਨੇ, ਤੁਸੀਂ ਕਮੈਂਟ ਕਰਕੇ ਦੱਸਿਓ ਵੀ ਅੰਮ੍ਰਿਤਪਾਲ ਦੇ ਭਾਪੇ ਨੇ ਜਾਂ ਅੰਮ੍ਰਿਤਪਾਲ ਨੇ ਕਿਹੜੇ ਮੁੰਡੇ ਨੂੰ ਸਿੱਧੇ ਰਸਤੇ ਤੋਰਿਆ, ਕਿਹੜੇ ਮੁੰਡੇ ਨੂੰ ਬਚਾਇਆ ਪੰਜਾਬ ਦੇ ਵਿੱਚੋਂ, ਕਿਹੜਾ ਕੰਮ ਕੀਤਾ, ਮੈਨੂੰ ਦੱਸ ਦਿਓ। ਹੁਣ ਜਿਹੜੀ ਆ ਗੱਲ ਮੈਂ ਜਿਹੜੇ ਮੁੰਡੇ ਜੇਲ੍ਹ 'ਚ ਬੈਠੇ ਨੇ ਚਾਲੀ ਪੰਤਾਲੀ, ਇਹਨਾਂ ਦੀ ਗੱਲ ਕੀਤੀ ਹੈ, ਤੁਸੀਂ ਕਮੈਂਟਾਂ ਵਿੱਚ ਲਿਖ ਦਿਓ ਜਾਂ ਤੁਸੀਂ ਇਹਨਾਂ ਗੱਲਾਂ ਦਾ ਜਵਾਬ ਦੇ ਦਿਓ ਵੀ ਇਹਨਾਂ ਬਾਰੇ ਜਿਹੜੀ ਵਾਰਸ ਪੰਜਾਬ ਦੀ ਜਥੇਬੰਦੀ ਹੈ ਉਹਨੇ ਕਿਤੇ ਕੋਈ ਸਟੇਟਮੈਂਟ ਦਿੱਤੀ ਹੈ ਵੀ ਸਾਡੇ ਮੁੰਡੇ ਦੇ ਨਾਲ ਇਹ ਮੁੰਡੇ ਫੜੇ ਗਏ ਸੀ, ਪਰਚੇ ਪੈ ਕੇ ਜੇਲ੍ਹਾਂ ਵਿੱਚ ਨੇ, ਕਿਤੇ ਕੋਈ ਆਈ ਸਟੇਟਮੈਂਟ? ਬਸ ਇਹਨਾਂ ਦੇ ਕੋਲੇ ਹੁੰਦਾ ਕੀ ਹੈ, ਜਦੋਂ ਕੋਈ ਜਵਾਬ ਮੰਗਦਾ ਇਹਦੀ ਗਾਲ ਕੱਢਦੇ ਆ। ਮੈਨੂੰ ਤਾਂ ਕੋਈ ਪਰਵਾਹ ਨਹੀਂ ਗਾਲਾਂ ਦੀ, ਮੈਂ ਤਾਂ ਵੈਸੇ ਜ਼ਿਕਰ ਕਰਦਾ ਹੁੰਦਾ ਵੀ ਇਹਨਾਂ ਦੀ ਕਰਤੂਤ ਥੋੜ੍ਹੀ ਜਿਹੀ ਲੋਕਾਂ ਸਾਹਮਣੇ ਆਵੇ, ਮੈਨੂੰ ਕੋਈ ਮਤਲਬ ਨਹੀਂ, ਜਿੰਨੀਆਂ ਮਰਜ਼ੀ ਕੱਢੋ। ਪਰ ਸਵਾਲ ਫੇਰ ਹੈ ਵੀ ਜਿਹੜੀਆਂ ਗੱਲਾਂ ਕਹੀਆਂ ਨੇ ਜਿਹੜੇ ਮੈਂ ਆ ਮੁੰਡਿਆਂ ਦੀ ਗੱਲ ਕੀਤੀ ਹੈ ਵੀ ਪੰਤਾਲੀ ਛਿਆਲੀ ਮੁੰਡੇ ਜੇਲ੍ਹਾਂ ਵਿੱਚ ਬੈਠੇ ਨੇ, ਉਹਨਾਂ ਦੀ ਜ਼ਮਾਨਤ ਨਹੀਂ ਹੋਈ, ਇਹਦੇ ਬਾਰੇ ਜਵਾਬ ਦਿਓ ਵੀ ਇਹ ਸੱਚ ਹੈ ਜਾਂ ਝੂਠ ਹੈ, ਇਹ ਜਵਾਬ ਚਾਹੀਦਾ। ਹੁਣ ਮੈਂ ਇੱਕ ਗੱਲ ਹੋਰ ਕਹਿ ਦੇਣੀ ਹੈ, ਲੰਬਾ ਚੌੜਾ ਨਾ ਬੋਲੋ। ਅੰਮ੍ਰਿਤਪਾਲ ਦਾ ਪਰਿਵਾਰ ਜਿਹੜਾ ਉਹ ਇੰਨੇ ਕੁ ਝੂਠ ਬੋਲ ਰਿਹਾ ਇਸ ਵਕਤ, ਤੇ ਸਾਡੇ ਪੰਜਾਬ ਦੇ ਲੋਕ ਫਿਰ ਵੀ ਭੇਡਾਂ ਵਾਂਗੂ ਮਾਤਾ ਜੀ ਮਾਤਾ ਜੀ ਬਾਪੂ ਜੀ ਬਾਪੂ ਜੀ ਕਰੀ ਜਾਂਦੇ ਆ। ਵੀ ਅੰਮ੍ਰਿਤਪਾਲ ਦਾ ਪਾਪਾ ਤੁਹਾਡਾ ਬਾਪੂ ਹੈ? ਤੁਹਾਨੂੰ ਪੈਦਾ ਕਰਨ ਵਾਲੀ ਮਾਂ ਕੌਣ ਹੈ? ਤੁਹਾਨੂੰ ਪੈਦਾ ਕਰਨ ਵਾਲਾ ਪਿਓ ਕੌਣ ਹੈ? ਅੰਮ੍ਰਿਤਪਾਲ ਦਾ ਪਾਪਾ ਜਾਂ ਅੰਮ੍ਰਿਤਪਾਲ ਦੀ ਮਾਂ ਹੈ? ਸ਼ਰਮ ਹੈ ਸਾਨੂੰ ਮਾੜੀ ਮੋਟੀ, ਜਾਂ ਫਿਰ ਅਸੀਂ ਭੇਡਾਂ ਬਣ ਚੁੱਕੇ ਹਾਂ? ਉਹ ਯਾਰ ਸ਼ਰੇਆਮ ਤੁਸੀਂ ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ ਹੋ, ਜਿਹੜੇ ਬੰਦੇ ਚਾਲੀ ਪੰਜਾਹ ਮੁੰਡਿਆਂ ਦੀ ਗੱਲ ਨਹੀਂ ਕਰਦੇ, ਅਜੇ ਤੱਕ ਸਟੇਟਮੈਂਟ ਨਹੀਂ ਦਿੱਤੀ, ਕਿੱਡਾ ਵੱਡਾ ਝੂਠ ਹੈ ਇਹ। ਤੇ ਜਿਹੜੇ ਅੱਸੀ ਪਚਾਸੀ ਮੁੰਡਿਆਂ ਤੇ ਪਰਚਾ ਪਿਆ, ਉਹਨਾਂ ਦੇ ਪਾਸਪੋਰਟ ਨਹੀਂ ਬਣੇ। ਜਿਹਦੇ ਪਰਚਾ ਪੈਂਦਾ ਉਹਦਾ ਪਾਸਪੋਰਟ ਬਣਦਾ ਨਹੀਂ। ਜੇ ਇੰਨੇ ਕੁ ਦਾਇਰੇ ਵਿੱਚ ਰਹਿ ਕੇ ਉਹ ਗੱਲ ਨਹੀਂ ਕਰੀ ਅੱਜ ਤੱਕ, ਸਟੇਟਮੈਂਟ ਨਹੀਂ ਕੋਈ ਦਿੱਤੀ, ਤਾਂ ਲੱਖ ਲਾਹਨਤ ਇਹੋ ਜਿਹੇ ਪਰਿਵਾਰ ਦੇ, ਇਹੋ ਜਿਹੇ ਅੰਮ੍ਰਿਤਪਾਲ ਦੇ। ਤੇ ਹੁਣ ਮੈਂ ਜਿਹੜੇ ਆਪਣੇ ਸ਼ਬਦ ਵਰਤਦਾ ਨਾ, ਕਤੀੜ ਖੱਚ ਭੇਡ, ਇਹਨਾਂ ਲੋਕਾਂ ਲਈ ਵਰਤਦਾ। ਜੇ ਸ਼ਬਦ ਗਲਤ ਨੇ ਤਾਂ ਮੈਨੂੰ ਦੱਸ ਦਿਓ, ਇਹ ਤਾਂ ਸ਼ਰੇਆਮ ਹੈ ਯਾਰ। ਬਸ ਇੰਨੀ ਗੱਲ ਕਰਨੀ ਹੈ, ਪੰਜਾਬ ਨੂੰ ਕੋਈ ਨਹੀਂ ਬਚਾ ਸਕਦਾ ਤੇ ਨਾ ਕੋਈ ਬਚਾਉਣ ਦੀ ਗੱਲ ਕਰਿਓ। ਜਿਹੜੇ ਨਸ਼ਾ ਕਰਦੇ ਨੇ ਉਹਨਾਂ ਨੂੰ ਬੇਨਤੀ ਹੈ, ਨਸ਼ਾ ਤੁਸੀਂ ਆਪ ਕਰਨ ਲੱਗੇ ਹੋ ਤੇ ਸਿਦਕ ਹੈਗਾ ਮਾੜਾ ਮੋਟਾ ਤਾਂ ਆਪਣੇ ਆਪ ਛੱਡ ਦਿਓ। ਮੈਂ ਬਹੁਤ ਵਾਰ ਬੇਨਤੀ ਕੀਤੀ ਹੈ ਪੰਜਾਬ ਦੇ ਯੂਥ ਨੂੰ, ਮੈਂ ਕਦੇ ਨਹੀਂ ਫੁਕਰੀਆਂ ਮਾਰਦਾ ਤੇ ਨਾ ਕੋਈ ਲਾਰਾ ਲਾਇਆ। ਮੈਂ ਸ਼ਰੇਆਮ ਕਹਿੰਦਾ ਕਿ ਆਪਣੇ ਪਰਿਵਾਰ ਲਈ, ਆਪਣੇ ਲਈ ਥੋੜ੍ਹਾ ਬਹੁਤਾ ਕੰਮ ਕਾਰ ਕਰੋ, ਤੇ ਜਿਹੜਾ ਬੰਦਾ ਆਪਣੇ ਪਰਿਵਾਰ ਲਈ ਕੰਮ ਕਾਰ ਨਹੀਂ ਕਰਦਾ ਉਹ ਬੰਦਾ ਅਸਲ ਵਿੱਚ ਗੁਲਾਮ ਹੈ। ਇਹਨਾਂ ਨੇ ਗੁਲਾਮ ਗੁਲਾਮ ਕਹਿ ਕੇ ਯੂਥ ਨੂੰ ਪਿੱਛੇ ਲਾ ਲਿਆ, ਤੇ ਜਿਹਨੂੰ ਪਿੱਛੇ ਲਾਇਆ ਸੀ ਉਹਨਾਂ ਦੀ ਅੱਜ ਤੱਕ ਕੋਈ ਸੰਭਾਲ ਇਹਨੇ ਕੀਤੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।